ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਤਾ
ਕੁਝ ਕੁ ਟਾਈਮ ਪਹਿਲਾਂ ਅਸੀਂ ਕਰਤਾਰਪੁਰ ਸਾਹਿਬ pakistan ਜਾ ਕੇ ਅਸੀਂ ਦਰਸ਼ਨ ਮੇਲੇ ਕਰਕੇ ਆਏ ਸੀ ਤੇ ਕਈ ਵੀਰਾਂ ਭੈਣਾਂ ਦੇ ਮੈਸੇਜ ਆਏ ਕਿ ਬਾਈ ਜੀ ਕਿਵੇਂ ਬੁਕਿੰਗ ਹੁੰਦੀ ਹੈ, ਕਿਵੇਂ ਜਾਈਦਾ, ਪਾਸਪੋਰਟ 'ਤੇ ਵੀਜ਼ਾ ਲੱਗਦਾ ਜਾਂ ਨਹੀਂ, ਜਾਂ ਕਿੱਥੇ ਵੈਰੀਫਿਕੇਸ਼ਨ ਹੁੰਦੀ ਹੈ, ਕੀ ਕੁਝ ਹੁੰਦਾ। ਸੋ ਉਹਦੇ ਲਈ ਅਸੀਂ ਸੋਚਿਆ ਵੀ ਇੱਕ ਵੀਡੀਓ ਬਣਾ ਕੇ ਪਾ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਸੀਂ ਬਰਾਊਜ਼ਰ 'ਚ ਜਾ ਕੇ ਸਰਚ ਮਾਰ ਲੈਣਾ ਕਰਤਾਰਪੁਰ ਕੋਰੀਡੋਰ। ਉਸ ਤੋਂ ਬਾਅਦ ਜਿਹੜਾ ਵੀ ਪਹਿਲਾ ਆਪਸ਼ਨ ਖੁੱਲ੍ਹਦਾ ਉਸ 'ਤੇ ਕਲਿੱਕ ਕਰ ਲੈਣਾ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਵੈਬਸਾਈਟ ਪੇਜ ਖੁੱਲ੍ਹ ਜਾਣਾ ਤੇ ਅਪਲਾਈ ਔਨਲਾਈਨ 'ਤੇ ਕਲਿੱਕ ਕਰ ਦੇਣਾ। ਅਪ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਪਹਿਲਾ ਪਹਿਲਾ ਆਪਸ਼ਨ ਸਿਲੈਕਟ ਕਰ ਲੈਣਾ ਇੰਡੀਅਨ ਪਾਸਪੋਰਟ। ਉਸ ਤੋਂ ਬਾਅਦ ਤੁਸੀਂ ਕੋਈ ਵੀ ਡੇਟ ਸਿਲੈਕਟ ਕਰ ਲੈਣੀ ਆ। ਜੇ ਮੈਂ ਪਹਿਲਾਂ ਉਨੱਤੀ ਤਰੀਕ ਸਿਲੈਕਟ ਕਰੀ ਸੀ ਵੀ ਮੈਂ ਉਨੱਤੀ ਤਰੀਕ ਨੂੰ ਜਾਣਾ, ਪਰ ਉਨੱਤੀ ਤਰੀਕ ਨੂੰ ਕੋਈ ਵੀ ਸਲੋਟ ਵਿਹਲਾ ਨਹੀਂ ਸੀਗਾ। ਉਸ ਤੋਂ ਬਾਅਦ ਅਸੀਂ ਪੰਜ ਤਰੀਕ ਦਾ ਸਲੋਟ ਬੁੱਕ ਕਰਿਆ। ਸਲੋਟ ਵਿਹਲਾ ਸੀ, ਇਸ ਕਰਕੇ ਅਸੀਂ ਬੁੱਕ ਕਰ ਲਿਆ। ਇਸ ਤੋਂ ਬਾਅਦ ਆਪਣੇ ਸਾਹਮਣੇ ਪੇਜ ਆਉਂਦਾ, ਆਪਾਂ ਪਹਿਲਾ ਆਪਸ਼ਨ ਸਿਲੈਕਟ ਕਰਨਾ ਜੀ ਆਰਡੀਨਰੀ। ਉਸ ਤੋਂ ਬਾਅਦ ਆਪਣੇ ਸਾਹਮਣੇ ਆਪਸ਼ਨ ਖੁੱਲ੍ਹ ਜਾਂਦੇ ਆ। ਆਪਾਂ ਪਹਿਲੇ 'ਚ ਪਾਸਪੋਰਟ ਨੰਬਰ, ਇਹ ਮੇਨ ਚੀਜ਼ ਧਿਆਨ ਰੱਖਣੀ ਕਿ ਆਪਾਂ ਪਾਸਪੋਰਟ ਨੰਬਰ, ਆਪਣਾ ਨਾਮ, ਫਾਦਰ ਨੇਮ, ਇਹ ਸਭ ਚੀਜ਼ ਪਾਸਪੋਰਟ ਤੋਂ ਦੇਖ ਕੇ ਸਹੀ ਸਹੀ ਭਰੀਏ। ਉਸ ਤੋਂ ਬਾਅਦ ਡੇਟ ਆਫ ਇਸ਼ੂ, ਪਾਸਪੋਰਟ ਕਿਹੜੀ ਡੇਟ ਨੂੰ ਇਸ਼ੂ ਹੋਇਆ ਤੁਹਾਡਾ, ਉਹ ਵੀ ਪਾਸਪੋਰਟ 'ਤੇ ਲਿਖੀ ਹੁੰਦੀ ਹੈ ਫਰੰਟ ਪੇਜ 'ਤੇ, ਉਹ ਦੇਖ ਕੇ ਤੁਸੀਂ ਭਰ ਸਕਦੇ ਹੋ। ਅਤੇ ਕਈ ਵੀਰ ਭੈਣ ਇਹ ਵੀ ਪੁੱਛਦੇ ਕਿ ਪਾਸਪੋਰਟ 'ਤੇ ਸਟੈਂਪ ਲੱਗਦੀ ਹੈ ਜਾਂ ਨਹੀਂ, ਤਾਂ ਬਾਈ ਪਾਸਪੋਰਟ 'ਤੇ ਕੋਈ ਵੀ ਸਟੈਂਪ ਨਹੀਂ ਲੱਗਦੀ, ਆਪਣਾ ਇੱਕ ਫੋਰਮ ਨਿਕਲਦਾ ਉਸ 'ਤੇ ਸਟੈਂਪ ਲੱਗਦੀ ਹੈ। ਉਸ ਤੋਂ ਬਾਅਦ ਤੁਸੀਂ ਡੇਟ ਆਫ ਐਕਸਪਾਇਰੀ, ਪਾਸਪੋਰਟ 'ਤੇ ਜੋ ਵੀ ਡੇਟ ਆਫ ਐਕਸਪਾਇਰੀ ਆ ਉਹ ਭਰਨੀ ਹੈ, ਉਹ ਵੀ ਤੁਸੀਂ ਧਿਆਨ ਰੱਖਣਾ ਕਿ ਸਹੀ ਭਰੋ, ਕਿਉਂਕਿ ਮੇਨ ਚੀਜ਼ ਉਹ ਈ ਟੀ ਏ ਫੋਰਮ, ਜਿਹੜਾ ਫੋਰਮ ਆਪਾਂ ਨੂੰ ਐਂਡ 'ਤੇ ਨਿਕਲਦਾ ਉਹ, ਅਤੇ ਇੱਕ ਪਾਸਪੋਰਟ, ਦੋ ਚੀਜ਼ਾਂ ਹੀ ਮੇਨਲੀ ਚੈੱਕ ਕਰਦੇ। ਉਸ ਤੋਂ ਬਾਅਦ ਆਪਣਾ ਆਪਸ਼ਨ ਆਉਂਦਾ ਪਲੇਸ ਆਫ ਇਸ਼ੂ, ਵੀ ਤੁਹਾਡਾ ਪਾਸਪੋਰਟ ਕਿਹੜੀ ਜਗ੍ਹਾ 'ਤੇ ਬਣਿਆ ਸੀ, ਉਹ ਤੁਸੀਂ ਸਿਲੈਕਟ ਕਰ ਲੈਣਾ। ਇਸ ਤੋਂ ਬਾਅਦ ਤੁਹਾਡਾ ਨਾਮ, ਪਾਸਪੋਰਟ 'ਤੇ ਜਿਹੜਾ ਨਾਮ ਆ। ਉਸ ਤੋਂ ਬਾਅਦ ਸਰਨੇਮ ਜੇ ਕੋਈ ਹੈ ਤਾਂ ਤੁਸੀਂ ਭਰ ਸਕਦੇ ਹੋ, ਨਹੀਂ ਨੇਮ ਆਫ ਫਾਦਰ, ਉਹ ਪਾਸਪੋਰਟ ਦੇ ਬੈਕ ਪੇਜ 'ਤੇ ਲਿਖਿਆ ਹੁੰਦਾ। ਫਾਦਰ ਨੇਮ ਆਪਾਂ ਧਿਆਨ ਨਾਲ ਭਰ ਲੈਣਾ। ਅਤੇ ਇਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਜੈਂਡਰ ਸਿਲੈਕਟ ਕਰਨਾ। ਆਪਾਂ ਆਪਣਾ ਜੈਂਡਰ ਸਿਲੈਕਟ ਕਰਨ ਤੋਂ ਬਾਅਦ ਇੱਕ ਨੀਚੇ ਕੈਪਚਾ ਦਿੱਤਾ ਹੁੰਦਾ, ਉਹ ਭਰਨਾ। ਉਸ ਤੋਂ ਬਾਅਦ ਸੇਵ ਐਂਡ ਕੰਟੀਨਿਊ ਕਰ ਦੇਣਾ। ਕੰਟੀਨਿਊ ਕਰਨ ਤੋਂ ਬਾਅਦ ਇਹ ਆਪਣੇ ਜਨਮ ਰਿਲੇਟਡ ਜਾਂ ਬਰਥ ਰਿਲੇਟਡ ਇਨਫੋਰਮੇਸ਼ਨ ਮੰਗੂ। ਉਸ 'ਚ ਆਪਾਂ date of birth, place of birth ਅਤੇ ਆਪਣਾ ਐਡਰੈਸ, ਜਿਵੇਂ ਕੰਟਰੀ, ਸਟੇਟ, ਡਿਸਟ੍ਰਿਕਟ, ਇਹ ਚੀਜ਼ ਭਰਨੀ ਹੈ।
ਗੋਬਿੰਦ ਰਾਏ ਭਗਤਨ ਕੀ ਰਾਸ, ਭਗਤਨ ਕੀ ਰਾਸ। ਕਰਤਾਰਪੁਰ ਕਰਤਾ ਵਸੈ ਸੰਤਨ ਕੇ ਪਾਸ।
ਡਿਸਟ੍ਰਿਕਟ ਭਰਨ ਤੋਂ ਬਾਅਦ ਲਾਸਟ 'ਤੇ ਆਪਾਂ ਆਪਣਾ ਪਿੰਨ ਕੋਡ ਭਰਨਾ। ਪਿੰਨ ਕੋਡ ਭਰਨ ਤੋਂ ਬਾਅਦ ਆਪਾਂ ਕੰਟੀਨਿਊ ਕਰਦੇ ਹਾਂ। ਕੰਟੀਨਿਊ ਕਰਨ ਤੋਂ ਬਾਅਦ ਆਪਾਂ ਰੈਜ਼ੀਡੈਂਸ ਐਡਰੈਸ ਭਰਨਾ ਆਪਣਾ। ਇਹ ਆਪਾਂ ਜੇ ਆਪਣੇ ਪਾਸਪੋਰਟ ਨਾਲ ਮੈਚ ਕਰਦਾ ਤਾਂ ਆਪਾਂ ਸੇਮ ਕਰ ਰੱਖ ਸਕਦੇ ਹਾਂ, ਨਹੀਂ ਆਪਾਂ ਨਵਾਂ ਐਡਰੈਸ ਵੀ ਭਰ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਨੂੰ ਪੁਲਿਸ ਸਟੇਸ਼ਨ ਕਿਹੜਾ ਲੱਗਦਾ ਉਹ ਭਰਨਾ, ਉਹਦਾ ਐਡਰੈਸ ਭਰਨਾ। ਆਪਣਾ ਬਲੱਡ ਗਰੁੱਪ ਕੀ ਆ, ਬੀ ਨੈਗੇਟਿਵ, ਏ ਨੈਗੇਟਿਵ, ਕੁਛ ਵੀ ਆਪ ਤੁਸੀਂ ਭਰ ਸਕਦੇ ਹੋ ਆਪਦਾ ਜੋ ਵੀ ਬਲੱਡ ਗਰੁੱਪ ਆ। ਉਸ ਤੋਂ ਬਾਅਦ ਮੋਬਾਇਲ ਨੰਬਰ, ਮੋਬਾਇਲ ਨੰਬਰ ਤੋਂ ਬਾਅਦ ਇਹ ਆਪਣੇ ਤੋਂ ਪੁੱਛੂ ਵੀ ਮੈਰਿਡ ਹੋ ਜਾਂ ਅਨਮੈਰਿਡ, ਉਹ ਤੁਸੀਂ ਭਰ ਦੇਣਾ। ਜੇ ਮੈਰਿਡ ਹੋ ਤਾਂ ਤੁਹਾਡੇ ਸਪਾਊਸ ਦੀ ਡਿਟੇਲ ਵੀ ਇਹ ਮੰਗੂਗਾ, ਜੇ ਅਨਮੈਰਿਡ ਹੋ ਫਿਰ ਤੁਹਾਡੇ ਤੋਂ ਕੁਛ ਨਹੀਂ ਮੰਗਦਾ। ਤੁਸੀਂ ਕੀ ਕਰਦੇ ਹੋ, ਤੁਹਾਡਾ ਕੋਈ ਰਿਲੇਟਿਵ ਪਾਕਿਸਤਾਨ 'ਚ ਹੈ ਜਾਂ ਤੁਸੀਂ ਕਦੇ ਪਹਿਲਾਂ ਵਿਜ਼ਿਟ ਕੀਤਾ, ਤਾਂ ਤੁਸੀਂ ਉੱਤੇ ਨੋ ਨੋ ਕਰਨਾ। ਉਸ ਤੋਂ ਬਾਅਦ ਤੁਹਾਡਾ ਮੰਗਣਗੇ ਕਿ ਤੁਹਾਡੇ 'ਤੇ ਕੋਈ ਕੇਸ ਹੈ ਜਾਂ ਨਹੀਂ, ਉਸ 'ਚ ਵੀ ਤੁਸੀਂ ਨੋ ਕਰ ਦੇਣਾ ਸਾਰੇ ਆਪਸ਼ਨ। ਉਸ ਤੋਂ ਬਾਅਦ ਤੁਸੀਂ ਕੰਟੀਨਿਊ ਕਰਕੇ ਆਪਣੀ ਡਿਟੇਲ ਚੈੱਕ ਕਰ ਸਕਦੇ ਹੋ। ਜੇ ਤੁਹਾਨੂੰ ਕੋਈ ਗਲਤੀ ਲੱਗਦੀ ਹੈ, ਤੁਸੀਂ ਉਹਨੂੰ ਮੋਡੀਫਾਈ ਕਰ ਸਕਦੇ ਹੋ, ਸਹੀ ਕਰ ਸਕਦੇ ਹੋ। ਜੇ ਸਹੀ ਆ ਤਾਂ ਤੁਸੀਂ ਸਬਮਿਟ ਕਰ ਦਿਓ। ਉਸ ਤੋਂ ਬਾਅਦ ਤੁਸੀਂ ਆਪਣੀ ਪਾਸਪੋਰਟ ਸਾਈਜ਼ ਪਿਕ ਅਪਲੋਡ ਕਰਨੀ ਆ। ਫੋਟੋ ਤੁਹਾਡੀ ਜੇ ਪੀ ਜੀ ਫੋਰਮੈਟ 'ਚ ਹੋਣੀ ਚਾਹੀਦੀ ਆ ਅਤੇ ਪਾਸਪੋਰਟ ਜਿਹੜਾ ਤੁਸੀਂ ਅਪ ਅਪਲੋਡ ਕਰਨਾ ਉਹ ਤੁਹਾਡਾ ਪੀ ਡੀ ਐਫ ਫੋਰਮੈਟ 'ਚ ਹੋਣਾ ਚਾਹੀਦਾ। ਪਾਸਪੋਰਟ ਅਪਡੇਟ ਕਰਨ ਤੋਂ ਬਾਅਦ ਤੁਸੀਂ ਸਬਮਿਟ ਕਰ ਦੇਣਾ ਅਤੇ ਤੁਹਾਨੂੰ ਇੱਕ ਟੈਂਪਰੇਰੀ ਫਾਈਲ ਫਾਈਲ ਨੰਬਰ ਮਿਲਣ ਤੋਂ ਬਾਅਦ ਤੁਸੀਂ ਉਹ ਪੀ ਡੀ ਐਫ ਆਪਣਾ ਡਾਊਨਲੋਡ ਕਰ ਲੈਣਾ ਅਤੇ ਡਾਊਨਲੋਡ ਕਰਨ ਤੋਂ ਬਾਅਦ ਉਹ ਤੁਸੀਂ ਆਪਣੇ ਕੋਲੇ ਸੰਭਾਲ ਕੇ ਰੱਖਣਾ, ਕਿਉਂਕਿ ਜਦੋਂ ਤੁਸੀਂ ਆਪਣਾ ਈ ਟੀ ਏ ਫੋਰਮ ਡਾਊਨਲੋਡ ਕਰੋਗੇ ਤਾਂ ਤੁਹਾਨੂੰ ਇਸ ਟੈਂਪਰੇਰੀ ਫਾਈਲ ਨੰਬਰ ਦੀ ਜ਼ਰੂਰਤ ਪਊਗੀ। ਸੋ ਇਹ ਸੀ Kartarpur Sahib booking related video. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਭ ਅਗਮ।